ਗੱਲ ਕਰ ਰਹੀ ਹਾਂ ਜੀ ਸਭ ਤੋਂ ਪਹਿਲਾਂ ਸਾਰੇ ਪ੍ਰੈਸ ਸਾਰੇ ਸਿਲੈਕਸ਼ਨ ਦਾ ਉਹਦੇ ਵਿੱਚ ਤੁਸੀਂ ਬੜਾ ਸਾਫ਼ ਦਿੱਤਾ ਸਾਰੇ ਸਮੁੱਚੇ মিডিਆ ਜਿਹੜੇ ਆਏ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਉੱਥੇ ਕਵਰੇਜ ਕੀਤੀ ਆ ਨਹੀਂ ਸਕਿਆ ਅੱਜ ਉਹਨਾਂ ਦਾ ਵੀ ਧੰਨਵਾਦ ਅੱਜ ਆਪਾਂ ਇਕੱਠੇ ਹੋਏ ਆ ਫਰੀਦਕੋਟ ਹਲਕਾ ਵਾਸੀਆਂ ਦੀ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਨ ਲਈ ਮੇਰਾ ਕੋਲ ਲਫ਼ਜ਼ ਨਹੀਂ ਮੈਂ ਹਲਕਾ ਫਰੀਦਕੋਟ ਜਿਹੜਾ ਮੁਕੱਦਸ ਸ਼ਹਿਰ ਹੈ ਬਾਬਾ ਫਰੀਦ ਜੀ ਦੀ ਨਗਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੋਹ ਧਰਤੀ ਵਿੱਚ ਦੀਨਾ ਕਾਂਗੜ ਵੀ ਆਉਂਦਾ ਹੈ ਗੁਰੂ ਸਾਹਿਬਾਨ ਖੁਦ ਤਸ਼ਰੀਫ ਲੈ ਆਏ ਉਸ ਧਰਤੀ ਤੇ ਮੈਂ ਜਿਸ ਵੀ ਸ਼ਕਲ ਚ ਗਿਆ ਮੈਨੂੰ ਚੰਗਾ ਲੱਗਾ ਇਹ ਗੁਨਾਗਾਰ ਸਿਰ ਵੀ ਝੁਕਾਉਂਦਾ ਸੀ ਮੈਂ ਅਲੱਗ ਅਲੱਗ ਮੁਕੱਦਸ ਜਗਾਵਾਂ ਤੇ ਸਾਧੂ ਸੰਤਾਂ ਨੂੰ ਵੀ ਮਿਲਦਾ ਸੀ ਸੰਗਤ ਨੂੰ ਵੀ ਮਿਲਦਾ ਸੀ ਸਾਰੀ ਜਨਤਾ ਦਾ ਫਰੀਦਕੋਟ ਦੀ ਜਨਤਾ ਦਾ ਸਾਰੀ ਸੰਗਤ ਦਾ ਮੈਂ ਔਰ ਮੇਰੇ ਸਾਥੀ ਤਹਿ ਦਿਲੋਂ ਰੂਹਾਨੀ ਤੌਰ ਤੇ ਬਾਹਰੋਂ ਤੇ ਅੰਦਰੋਂ ਸਾਰੀ ਜ਼ਿੰਦਗੀ ਲਈ ਮੈਂ ਧੰਨਵਾਦੀ ਰਹਾਗਾ ਜਿੰਨੀ ਦੇਰ ਮੈਂ ਜ਼ਿੰਦਾ ਹਾਂ ਤੁਹਾਡਾ ਸ਼ੁਕਰਗੁਜ਼ਾਰ ਰਹਾਗਾ ਤੁਸੀਂ ਬਹੁਤ ਪਿਆਰ ਦਿੱਤਾ ਬੀਜੇਪੀ ਦੇ ਸਾਰੇ ਵਰਕਰ ਸਹਿਬਾਨ ਦਾ ਦੋਨੇ ਜ਼ਿਲ੍ਹਾ ਦੇ ਅਕਸ਼ਾਂ ਦਾ ਕਨਵੀਨੈਂਸ ਦਾ ਜਿਹੜਾ ਸਾਰੇ ਇਲਾਕੇ ਦੇ ਚੀਫ ਬਣੇ ਉਹਨਾਂ ਦਾ ਇੱਕ ਇੱਕ ਵਰਕਰਸ ਦਾ ਮੈਂ ਧੰਨਵਾਦ ਦਿਆਂ ਬਹੁਤ ਬਹੁਤ ਸ਼ੁਕਰੀਆ ਬੜਾ ਪਿਆਰ ਮਿਲਿਆ ਅਥਾ ਪਿਆਰ ਮਿਲਿਆ ਬਸ ਧੰਨਵਾਦ ਕਰਨਾ ਸੀ ਮੈਂ ਤੁਹਾਡਾ ਜਦੋਂ ਤੁਸੀਂ ਯਾਦ ਕਰੋਗੇ ਦੁੱਖ ਵਿੱਚ ਸੁੱਖ ਵਿੱਚ ਦੁੱਖ ਤੇ ਤੁਹਾਡੇ ਹਿੱਸੇ ਆਵੇ ਨਾ ਸੁੱਖ ਵਿੱਚ ਤੁਸੀਂ ਬਲਾਓ ਕਦੀ ਵੀ ਮੈਂ ਹਾਜ਼ਰ ਹੋਵਾਂਗਾ ਦੁੱਖ ਵਿੱਚ ਤਾਂ ਆਪਾਂ ਵੈਸੇ ਹੀ ਇਕੱਠੇ ਹੁੰਦੇ ਆ ਮੇਰਾ ਫਰਜ਼ ਹੈ ਸੋ ਤੁਹਾਨੂੰ ਕਦੀ ਵੀ ਤਤੀਵਾ ਨਾ ਲੱਗੇ ਤੁਸੀਂ ਘੁੱਗ ਵਸੋ ਮੇਰਾ ਸੋਹਣਾ ਪੰਜਾਬ ਵੀ ਘੁੱਗ ਵਸੇ ਸ਼ਾਂਤ ਰਹੇ ਹਾਂਜੀ ਤੁਸੀਂ ਮੋਢਰ ਦਾ ਧੰਨਵਾਦ ਕਰ ਦਿੱਤਾ ਜੀ ਫਰੀਦਕੋਟ ਤੋਂ ਹਾਰਨ ਦੀ ਵਜ੍ਹਾ ਵੀ ਮੰਗੇ ਫਰੀਦਕੋਟ ਤੋਂ ਹਾਰਨ ਦੀ ਵਜ੍ਹਾ ਕੋਈ ਵੀ ਹੋ ਸਕਦੀ ਆ ਮੈਨੂੰ ਮੈਨੂੰ ਸਿਰਫ ਇਨਾ ਯਾਦ ਆ ਕਿ ਮੈਂ ਓਨੈਸਟਲੀ ਆਪਣੀ ਪਾਰਟੀ ਦੀ ਔਰ ਮੈਂ ਕੀ ਕਰ ਸਕਦਾ ਹਾਂ ਉਹਨਾਂ ਕੰਮਾਂ ਨੂੰ ਸਹੀ ਤਰ੍ਹਾਂ ਪਹੁੰਚਾ ਸਕਿਆ ਹਾਂ ਔਰ ਉਹਦੇ ਲਈ ਉਹ ਮੈਂ ਮੈਸੇਜ ਕਨਵੇ ਕਰ ਸਕਿਆ ਜਾਂ ਨਹੀਂ ਕਰ ਸਕਿਆ ਹਾਰ ਦਾ ਕੀ ਕਾਰਨ ਆ ਇਹ ਸਾਰੀ ਪਾਰਟੀ ਦੇ ਵਰਕਰ ਸਹਿਬਾਨ ਬਾਕੀ ਸਾਰੇ ਅਹੁਦੇਦਾਰ ਸੰਗਠਨ ਸਾਰਾ ਬੈਠੇਗਾ ਉਹ ਚਿੰਤਨ ਕਰੇਗਾ ਮੈਨੂੰ ਤੇ ਸਿਰਫ ਮਾਈਕ ਅੱਗੇ ਬੋਲਣਾ ਆਉਂਦਾ ਬਹੁਤ ਜ਼ਿਆਦਾ ਨਰੋਲ ਸਿਆਸੀ ਤਕਰੀਰ ਵੀ ਨਹੀਂ ਆਉਂਦੀ ਔਰ ਸਿਆਸਤ ਦੀਆਂ ਬਰੀਕੀਆਂ ਤੋਂ ਵੀ ਮੈਂ ਇੰਨੇ ਸਾਲਾਂ ਬਾਅਦ ਵੀ ਮੈਂ ਵਹਿਣਾ ਹੀ ਆ ਮੈਨੂੰ ਵਾਂਝਾ ਹੀ ਰਹਿ ਗਿਆ ਮੈਂ ਮੈਂ ਨਹੀਂ ਸਿੱਖ ਸਕਿਆ ਲੇਕਿਨ ਮੈਨੂੰ ਇੰਨਾ ਪਤਾ ਕਿ ਮੈਂ ਮਾਈਕ ਵਿੱਚ ਜਿਸ ਤਰ੍ਹਾਂ ਦਾ ਵੀ ਬੋਲਦਾ ਹਾਂ ਸੱਚ ਬੋਲਦਾ ਹਾਂ ਜਿੰਨੇ ਜਿੰਨੇ ਕੁ ਲੋਕਾਂ ਤੱਕ ਪਹੁੰਚ ਕੀਤੀ ਆ 1 ਲੱਖ 25 ਹਜ਼ਾਰ ਲੋਕ ਥੋੜੇ ਨਹੀਂ ਹੁੰਦੇ ਉਹਨਾਂ ਦਾ ਮੈਂ ਧੰਨਵਾਦ ਆ ਉਹਨਾਂ ਦੇ ਰਿਸ਼ਤੇਦਾਰਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦਾ ਵੀ ਧੰਨਵਾਦ ਦੀ ਆ ਜੋ ਵੀ ਕਾਰਨ ਸੀਗਾ ਮੈਂ ਉਹ ਬੁਰੇ ਸੁਪਨੇ ਦੀ ਤਰ੍ਹਾਂ ਭੁੱਲ ਗਿਆ ਹਾਂ ਇਲੈਕਸ਼ਨ ਓਵਰ ਹੋ ਗਿਆ ਇਹਨੂੰ ਮੈਚ ਸਮਝੋ ਇੱਕ ਮੈਚ ਦੇ ਦੌਰਾਨ ਕਈ ਵਾਰੀ ਠੰਡੇ ਤਤ ਹੋ ਜਾਂਦਾ ਬੰਦਾ ਕੋਈ ਮੇਰੇ ਤੇ ਗਿਲਾ ਹੋਏਗਾ ਸ਼ਿਕਵਾ ਹੋਏਗਾ ਜਾਂ ਮੇਰੀ ਪਾਰਟੀ ਤੇ ਜੇ ਇਸ ਵਜ੍ਹਾ ਨਾਲ ਵੀ ਮੈਂ ਇੰਨੀ ਤਕਲੀਫ ਕੱਟੀ ਆ ਜਦੋਂ ਦਾ ਮੈਂ ਜੰਮਿਆ ਮੈਂ ਇੰਨੀ ਤਕਲੀਫ ਵਿੱਚ ਗਿਆ ਨਹੀਂ ਸੀ ਕਦੀ ਲੇਕਿਨ ਮੈਂ ਹੁਣ ਇਹ ਕਵਾਂਗਾ ਕਿ ਇਲੈਕਸ਼ਨ ਇਜ਼ ਓਵਰ ਤੁਸੀਂ ਵੀ ਡਿਲੀਟ ਕਰ ਦਿਓ ਮੈਂ ਤਾਂ ਆਟੋ ਡਿਲੀਟ ਤੇ ਲੱਗਾ ਹੋਇਆ ਤੁਸੀਂ ਡਿਲੀਟ ਜ਼ਰੂਰ ਕਰ ਦਿਓ ਮੇਰੀ ਹੱਥ ਜੋੜ ਕੇ ਬੇਨਤੀ ਆ ਜੇ ਮੇਰੇ ਕੋਲ ਕੋਈ ਗਲਤੀ ਹੋਈ ਹੋਵੇ ਮੈਂ ਤਾਂ ਆਟੋ ਡਿਲੀਟ ਤੇ ਮੈਂ ਤਾਂ ਉਦੋਂ ਹੀ ਡਿਲੀਟ ਕਰ ਦਿੰਦਾ ਮੇਰਾ ਪਿਆਰ ਲਈ ਜਨਮ ਹੋਇਆ ਪਿਆਰ ਹੀ ਵੰਡਦਾ ਰਹਿਣਾ ਪੋਪੂਲੇਸ਼ਨ ਪਾਰਟੀ ਨੂੰ ਕਈ ਐਡਿਕੀਸ਼ਨ ਲਗਾਏ ਜਾ ਰਹੇ ਸੀ ਇਕ ਤਰ੍ਹਾਂ ਦੀ ਇਲੈਕਸ਼ਨ ਕਮਿਸ਼ਨ ਨੂੰ ਇੱਕ ਲੈਟਰ ਵੀ ਜਾਰੀ ਕਰ ਦਿੱਤਾ ਜਾਂ ਇਹ ਇਹ ਕਹਿ ਦਿੱਤਾ ਗਿਆ ਕਿ ਇਹਦਾ ਸੈਟ ਜਿਹੜਾ ਉਹ ਕੀ ਕੀਤਾ ਦਿੱਤਾ ਜਾਂ ਹਾਂਜੀ ਆਪੋਜੀਸ਼ਨਸ ਦਾ ਉਹ ਜਦੋਂ ਇਲੈਕਸ਼ਨ ਚੱਲ ਰਿਹਾ ਹੁੰਦਾ ਕੋਈ ਨਾ ਕੋਈ ਵਜ੍ਹਾ ਲੱਭ ਕੇ ਕੋਈ ਨਾ ਕੋਈ ਇਲਜ਼ਾਮ ਕੋਈ ਹੁੰਦੀ ਆ ਪਰ ਤੁਸੀਂ ਇੱਕ ਗੱਲ ਨੂੰ ਐਪਰੀਸ਼ੀਏਟ ਕਰੋ ਕਿ ਜਿੰਨੀ ਦੇਰ ਵੀ ਇਲੈਕਸ਼ਨ ਲੜਿਆ ਇੱਕ ਵੀ ਲਫ਼ਜ਼ ਜਿਹੜਾ ਮੇਰੇ ਵਿਰੋਧ ਚ ਲੜ ਰਿਆ ਸੀ ਉਹਦੇ ਬਾਰੇ ਅਪਸ਼ਬਦ ਨਹੀਂ ਬੋਲਿਆ ਗਿਆ ਮੇਰਾ خیال ਉਹਨਾਂ ਵੱਲੋਂ ਵੀ ਨਹੀਂ ਬੋਲਿਆ ਗਿਆ ਸਾਡੇ ਵੱਲੋਂ ਵੀ ਨਹੀਂ ਬੋਲਿਆ ਗਿਆ ਇਸ ਕਰਕੇ ਇਸ ਐਪਲੀਕੇਸ਼ਨ ਦੀ ਖਾਸ ਗੱਲ ਇਹ ਆ ਕਿ ਇੱਕ ਲਫ਼ਜ਼ ਵੀ ਜਿਹੜਾ ਕੰਪੀਟੀਟਰ ਸੀ ਮੇਰਾ ਸਾਹਮਣੇ ਮੇਰੇ ਨਾਲ ਲੜ ਰਿਆ ਸੀ ਉਹਦੇ ਬਾਰੇ ਬਹੁਤ ਇਲਜ਼ਾਮ ਕੋਈ ਕਰਦਾ ਇਹ ਚਾਹ ਨੁਕਸਾ ਇਹ ਕਾ ਨੁਕਸਾ ਆਪਣੇ ਗੁਣ ਦੱਸਨੇ ਹੁੰਦੇ ਆ ਅਸੀਂ ਆਪਣੇ ਗੁਣ ਜ਼ਰੂਰ ਦੱਸੇ ਵੀ ਆਹ ਕਰ ਸਕਦਾ ਕੰਮ ਕੀ ਕਰਨੇ ਦੱਸਿਆ ਦੱਸਿਆ لیکن ایک بھی لفظ ایسا نہیں بولیا جتھو پشتاوا ਹੋਵੇ انہوں نے تین چار ویڈیو ਪਾਈਆਂ ਸੀ ਮੇਰੇ ਖਿਲਾਫ اور پھر انہوں نے ਵੀ ਚਿੱਠੀ ਲਿਖੀ ਸੀ ਇਲیکشن کمیشن ਨੂੰ ਕਿ ਅਗਰ ਦਿਓ ਮੈਂ ਕਿਹਾ ਕਿ ਲੋਕੀ ਹੋਰ ਤਾਂ ਮੈਨੂੰ ਚੰਗਾ ਬਲਾ ਕਹਿੰਦੇ ਆ ਚਲੋ ਉਹਨਾਂ ਦੀ ਕੋਈ وجہ ਹੋ ਸਕਦੀ ਆ ਮੈਂ ਤਾਂ ਤੁਹਾਨੂੰ ਜ਼ਿੰਦਗੀ ਦੇ 10 12 ਸਾਲ ਦਿੱਤੇ ਆ ਕੋਈ 10 ਮਿੰਟ ਵੀ ਦੇ ਦੇਵੇ ਉਹਦੇ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਮੈਂ ਤੁਹਾਡੇ ਤੋਂ ਕੋਈ ਕੰਮ ਨਹੀਂ ਕਹਾਂ ਤੁਸੀਂ ਤਨਾ ਮੈਨੂੰ ਇਦਾਂ ਦਾ ਬਿਹੇਵ ਕਰੋ ਇਸ ਕਰਕੇ ਮੈਂ ਉਹ ਗਿਲਾ ਕੀਤਾ ਸੀ ਅਗਲਾ ਸਫਰ ਕਿੱਧਰ ਦਾ ਕਦਮ ਕਿੱਧਰ ਦਾ ਡਾਕਲਾ ਅਗਲਾ ਹੁਣ ਦਿੱਲੀ ਨੂੰ ਜਾਵਾਂਗੇ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਜੀ ਨਰਿੰਦਰભાઈ ਮੋਦੀ ਸਾਹਿਬ ਤੀਜੀ ਵਾਰੀ ਹੈਟ੍ਰਿਕ ਲਾਰਾ ਹੈ ਪ੍ਰਾਈਮ ਮਿਨਿਸਟਰ ਸ਼ਾਨੋ ਸ਼ੌਕਤਨਾ ਬਣ ਰਿਹਾ ਦਿੱਲੀ ਜਾਵਾਂਗਾ ਮੈਂ ਬਾਕੀ ਜੋ ਮਾਲਕ ਦੇ ਹੱਥ ਹੈ 400 ਕੇ ਬਾਅਦ ਮਗਰ ਦੇਖਣ ਨੂੰ ਨਹੀਂ ਮਿਲੇ। ਹਰਾਨੀ ਦੀ ਗੱਲ ਹੈ। ਉਸ ਸ਼ਾਇਦ ਦੇ ਵਿੱਚ ਜਿੱਥੇ ਰਾਮ ਹਾਂ ਹਰਾਨੀ ਦੀ ਗੱਲ ਹੈ। ਇਹ ਮੇਰੇ ਲਈ ਮੈਨੂੰ ਨਹੀਂ ਸੀ ਪਤਾ। ਇਹ ਹਰਾਨੀ ਦੀ ਗੱਲ ਹੈ ਕਿ ਅਯੁੱਧਿਆ ਚੋਂ ਵੀ ਬੰਦਾ ਹਰ ਗਿਆ। ਤੇ ਇਹਦਾ ਮਤਲਬ ਰਾਮ ਜਾਨ ਚਾਹੀਦਾ ਸੀ। ਇਹਨਾਂ ਚੀਜ਼ੇ ਨੂੰ ਕਮੀਆਂ ਦੂਰ ਕਰਨੀ ਚਾਹੀਦੀ। ਆਦਮ ਆਦਮ ਕੋਟ ਦੇ ਜਿਹੜੇ ਵੀ ਤਾਇਕਾ ਉਹਨਾਂ ਨੇ ਹੁਣੇ ਪ੍ਰੈਸ ਕਾਨਫਰੰਸ ਕੀਤੀ ਹੈ ਉਹ ਕਹਿ ਰਹੇ ਹੈ ਸਰਕਾਰ ਬਣਾ ਲਈ ਕੇਂਦਰ ਸਰਕਾਰ ਇਧਰ ਉਧਰ ਘੁੰਮਦੀ ਪਈ ਹੈ। نہیں تو کسی کو منڈی لوڑ دی انڈی اے کو کافی سکتا ہے سارے انڈی اے چھوڑنے بھی ہے گیاں پارٹی ہیں اور کچھ نہیں ایک جو سارے آپ کے دلی میٹنگ ہو گئی ہے اور اپنی ایک لوگ سیرے نہیں ہو رہی ہے اپنے باتیں نہیں کیا گئی تو ہم تمہاں دا ستیفہ ہے کہ جب حالات آج عام آدمی پارٹی بھی ہوئی ہے یہ کسی انہوں نے بارے کچھ کہنا چاہتا ہے نہیں بھی تو دوست نے پیارے دوست نے دوست کی رہنگی ایک آرٹسٹ بنیا سی ایم

ਇਸ ਤੁਸੀਂ 5 ਸਾਲ ਪਿਛਾਰੇ ਬਹੁਤ ਅੱਛੇ ਹਾਂਜੀ ਅੱਜ ਦਿੱਲੀ ਦੀਆਂ ਸਾਰੀਆਂ ਸੀਟਾਂ ਉਹਨਾਂ ਨੂੰ ਆਈਆਂ ਹਾਂਜੀ 50 'ਚ ਕੋਈ ਸੀਟ ਨਹੀਂ ਹਾਂਜੀ ਕੋਈ ਗੱਲ ਨਹੀਂ ਮੈਨੂੰ ਮੇਰੇ ਤੇ ਉਹਨਾਂ ਨੇ ਯਕੀਨ ਕੀਤਾ ਉਹਨਾਂ ਨੇ ਕਿਹਾ ਪੰਜਾਬ ਵਿੱਚ ਬੀਜ ਤਾਂ ਬੀਜੋ ਔਰ ਉਹ ਦਿਨ ਉਹਦੇ ਨਾਲ ਇਹ ਫਾਇਦਾ ਹੋਇਆ ਲੋਕ ਜਾਗੇ ਜਿਹੜੇ ਸਮਾਜ ਸੁੱਤੇ ਹੋਏ ਸੀ ਗਰੀਬ ਗੁਰਬਿਆਂ ਤੋਂ ਲੈ ਕੇ ਦੂਸਰੇ ਵੀ ਉਹ ਜਾਗੇ ਆ ਤੇ ਪਰਸੈਂਟੇਜ ਵਧੀ ਆ ਅੱਗੋਂ ਜਿਹੜਾ ਫਿਊਚਰ ਹੈ ਉਹ ਬ੍ਰਾਈਟ ਹੈ ਹਾਂਜੀ ਸਟਾਈਲ ਇਕੱਠੇ ਹੋਵੇ ਇਕੱਲੀ ਵੀਲੇ ਵੀ ਦੁਬਾਰਾ ਹੋ ਜਿੱਦਾਂ ਦੇਖੋ ਆਈ ਹੋਪ ਸੋ ਚੰਗਾ ਸੋਚਣਾ ਚਾਹੀਦਾ ਚੰਗਾ ਸੋਚਣਾ ਚਾਹੀਦਾ ਕੱਲੀ ਕਾਰਜ ਕਰ ਲੋ ਵੀ ਲੜ ਚੁੱਕੇ ਹੋ ਹਾਂਜੀ ਜਲੰਧਰ ਤੋਂ ਹਾਂਜੀ ਤੇ ਉਹਨੂੰ ਤੁਸੀਂ ਭਾਜਪਾ ਦਾ ਵੀ ਲੜਿਆ ਦੋਨਾਂ ਪਾਰਟੀਆਂ ਦੇ ਨਾਲ ਤੁਹਾਡਾ ਕਾਫੀ ਪਿਆਰ ਹੈ ਹਾਂਜੀ ਪਿਆਰ ਹੈ ਜੀ ਮੇਰਾ ਤਾਂ ਜਨਮ ਹੀ ਪਿਆਰ ਲਈ ਹੋਇਆ ਮੈਂ ਜਿਹਦੇ ਵੱਲੋਂ ਲੜਾਂ ਉਹਦੇ ਨਾਲ ਵੀ ਪਿਆਰ ਹੈ ਜਿਹਦੇ ਵੱਲੋਂ ਨਹੀਂ ਲੜਦਾ ਉਹਨੂੰ ਵੀ ਪਿਆਰ ਹੀ ਦਿੰਨਾ ਤੁਸੀਂ ਦੇਖਿਆ ਮੈਂ ਤਾਂ ਪਿਆਰ ਤੋਂ ਸਵਾ ਕੁਛ ਕਰ ਹੀ ਨਹੀਂ ਸਕਦਾ ਜੀ ਆਪੋ ਜੀ ਪਾਸੇ ਗੱਲ ਨਹੀਂ ਕਿ ਲਾਈਵ ਚੱਲਦਾ ਹੋਇਆ ਹੈ ਕਿੰਨੀ ਕੋਸ਼ਿਸ਼ਾਂ ਕਰੀਆ ਸੋ ਕਹਿੰਦੇ ਆਰਾਮ ਦੀ ਸਾਰੇ ਵੇ ਸਾਡੇ ਦੀ ਆਰਾਮ ਦੀ ਆਰਾਮ ਦੀ ਉਹਨਾਂ ਦੇ। ਇਲੈਕਸ਼ਨ 'ਚ ਸਾਰੇ ਤਰੀਕੇ ਅਪਣਾਉਂਦੇ ਆ। ਸਾਰੇ ਤਰੀਕੇ ਅਪਣਾਏ ਜਾਂਦੇ ਉਹ 'ਚ ਧਰਮ ਵੀ ਆ ਜਾਂਦਾ ਵਿੱਚ ਜਾਤ ਪਾਤਾਂ ਵੀ ਆ ਹੀ ਜਾਂਦੀਆਂ ਮੈਂ ਦੇਖਿਆ। ਤੇ ਸਿਰਫ ਇੱਕ ਗੱਲ ਦੀ ਤੁਸੀਂ ਐਪਰੀਸ਼ੀਏਟ ਕਰੋ ਕਿ ਮੈਂ ਜਲੰਧਰ 'ਚ ਜਦੋਂ ਇਲੈਕਸ਼ਨ ਲੜਿਆ ਸੀ ਉਦੋਂ ਵੀ ਮੈਂ ਐਲਾਨ ਕੀਤਾ ਸੀ ਵੀ ਮੈਂ ਸ਼ਰਾਬ ਨਸ਼ੇ ਨਹੀਂ ਵੰਡਣੇ। ਚਾਹੇ ਮੈਨੂੰ ਜਿਤਾਉਂਤ ਚਾਹੇ ਹਰਾਓ। ਉਸ ਦਿਨ ਵੀ ਮੈਂ ਜਿੱਦਣ ਕੈਂਪੇਨ ਓਵਰ ਹੋਈ ਆ ਮੈਂ ਛੱਡ ਕੇ ਆ ਗਿਆ ਸੀ। ਮੈਂ ਕਿਹਾ ਹੁਣ ਇਸ ਤੋਂ ਬਾਅਦ ਤੁਹਾਡਾ ਕੰਮ ਹੈ ਸੰਗਠਨ ਦਾ ਕਿਦਾਂ ਵੋਟਾਂ ਪਵਾਉਣੀਆਂ ਮੈਂ ਗਿਣਤੀ 'ਚ ਵੀ ਨਹੀਂ ਆਉਣਾ ਅੱਗੋਂ ਰੱਬ ਦੇ ਹੱਥ ਹੈ ਕਿਉਂਕਿ ਮੈਂ ਨਸ਼ੇ ਵੰਡ ਵੰਡ ਕੇ ਜ਼ਹਿਰ ਪਲਾ ਕੇ ਜਿੱਥੇ ਵੀ ਮੈਂ ਜਾਂਦਾ ਸੀ ਕੈਂਪੇਨ ਕਰਨ ਮਾਵਾਂ ਰੋ ਰੋ ਕੇ ਕਹਿੰਦੀ ਸੀ ਨਸ਼ਾ ਖਤਮ ਕਰੋ ਤੇ ਵਿਡੰਬਨਾ ਦੇਖੋ ਤਰਾਸ਼ਦੀ ਦੇਖੋ ਵੋਟਾਂ ਪਵਾਉਣ ਲਈ ਨਸ਼ਾ ਵੰਡਿਆ ਜਾਂਦਾ ਇਸ ਮੁਲਕ ਦਾ ਸਿਸਟਮ ਦੇਖੋ ਆ ਕਲਾਕਾਰ ਜਾਂ ਮੈਂ ਕੈਂਡੀਡੇਟ ਜਾਂ ਪੋਲੀਟੀਸ਼ੀਅਨ ਤੋਂ ਪੋਲੀਟੀਸ਼ੀਅਨ ਤੋਂ ਇਹ ਉਮੀਦ ਰੱਖਦੀ ਕਿ ਉਮੀਦਵਾਰ ਜਿਹੜਾ ਵੀ ਹੋਵੇ ਉਹ ਇਮਾਨਦਾਰ ਹੋਵੇ ਲੇਕਿਨ ਪੈਸੇ ਵੀ ਵੰਡਣੇ ਪੈਂਦੇ ਆ ਯਾਰ ਵੋਟਾਂ ਪਵਾਉਣ ਲਈ ਨਸ਼ਾ ਹਰ ਤਰ੍ਹਾਂ ਦਾ ਵੰਡਣਾ ਪੈਂਦਾ ਸੋ ਮੈਂ ਉਹਦਾ ਹਿੱਸਾ ਨਹੀਂ ਮੈਂ ਸ਼ੀਸ਼ੇ ਅੱਗੇ ਜਦੋਂ ਖੜਾ ਹੋਵਾਂਗਾ ਮੈਂ ਇਹ ਕਹਾਂਗਾ ਇਲੈਕਸ਼ਨ ਜਿੱਤਾਂ ਤੇ ਭਾਵੇਂ ਹਾਰਾਂ ਮੈਂ ਆਪਣੇ ਹੱਥਾਂ ਨਾਲ ਕਦੀ ਨਾ ਨਸ਼ਾ ਵੰਡਿਆ ਤੇ ਨਾ ਮੈਂ ਇਸ ਹੱਕ ਵਿੱਚ ਪਹਿਲਾਂ ਮੁਸਾ ਪੰਜਾਬ ਬਣਿਆ ਸੀ ਜਿਹੜਾ ਪੰਜਾਬ ਅੱਜ ਫਿਰ ਨਸ਼ਿਆਂ ਦੇ ਵਿੱਚ ਪੂਰਾ ਡੁੱਬ ਚੁੱਕਾ ਹੈ ਟਾਡੇ ਮਿੱਤਰਾਂ ਹੁਣ ਤਾਂ ਉਰਤਬ ਨੇ ਉੜਨ ਜੋਗਾ ਰਿਆ ਹੀ ਨਹੀਂ ਜੀ ਮਾਵਾ ਵੈਣ ਪਾਉਣੀ ਆ ਤੁਹਾਡੇ ਮਿੱਤਰ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਜਿਹੜੇ ਆਪਣੇ ਟਾਡੇ ਕਲਾਕਾਰ ਦੋਸਤ ਹੈਗੇ ਉਹਨਾਂ ਨੂੰ ਕੋਈ ਮੈਸੇਜ ਦੇਉਂਗੀ ਕੋਈ ਅਪੀਲ ਕਰਨੀ ਚਾਹੁੰਗੀ ਕਿ ਜਿਹੜੇ ਹੁਣ ਬੈਂਡ ਜਿਹੜੇ ਪੈ ਰਹੇ ਨੇ ਉਸ ਤੋਂ ਥੋੜਾੇ ਥੱਲੇ ਪਾਣੀ ਲੋੜ ਹੈ ਕਿ ਇਹਨਾਂ ਨੂੰ ਆਪਣੇ ਟਾਡੇ ਕਲਾਕਾਰ ਮਿੱਤਰ ਹੈਗੇ ਇਸ ਲਈ ਪੰਜਾਬ ਦੀ ਪੰਜ ਨਸਾਂ ਹਾਂ ਚੰਗਾ ਲਿਖਣ ਤੇ ਚੰਗਾ ਗਾਉਣ ਸੰਗੀਤ ਦੇ ਜਿਹੜੇ ਚੰਗਾ ਪ੍ਰਚਾਰ ਕਰਦੇ ਨੇ ਕਲਾਕਾਰ ਸਾਡੇ ਟਾਡੇ ਤੁਸੀਂ ਕਹੇਗੇ ਉਹਨਾਂ ਨੂੰ ਅਪੀਲ ਕਰਾਂ ਲਵਾਂਗੀ ਇਸ ਗਾਰਡੇ ਉਹਨਾਂ ਨੂੰ ਅਪੀਲ ਤੇ ਸਾਰਾ ਜਹਾਨ ਹੀ ਕਰ ਰਿਹਾ ਹੈ ਜਿਹੜੇ ਵਾਅਦੇ ਕੀਤੇ ਆ ਸਭ ਤੋਂ ਪਹਿਲਾ ਵਾਅਦਾ ਇਹੋ ਹੀ ਕੀਤਾ ਸੀ ਕਿ ਨਸ਼ੇ ਬੰਦ ਕਰਾਂਗੇ ਤੇ ਨਸ਼ੇ ਬੰਦ ਕਰੋ ਅਜੇ ਟਾਈਮ ਹੈ ਲੋਕੀ ਐਪਰੀਸ਼ੀਏਟ ਕਰਨਗੇ ਹਾਂਜੀ ਐਲੈਕਸ਼ਨ ਦੇ ਵਿੱਚ ਜਿਹੜਾ ਕੰਪੇਨ ਚੱਲ ਰਿਹਾ ਹਾਂਜੀ ਉਹ ਲੋਕ ਸਾਰੇ ਬੈਦੋ ਕਿਤੇ ਗਏ ਜਿਹੜੇ ਪਾਰਟੀਆਂ ਦੇ ਜਿਹੜੇ ਕੈਂਡੀਡੇਟਸ ਨੇ ਉਹ ਕਿਸਾ ਰਹਿਣਗੇ ਹਾਂਜੀ ਹਰ ਇਲੈਕਸ਼ਨ 'ਚ ਇਸ ਤਰ੍ਹਾਂ ਹੁੰਦਾ ਹੈ ਲੇਕਿਨ ਮੈਂ ਰੱਬ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਂ ਆਪਣੇ ਵਿਰੋਧੀ ਦੇ ਖਿਲਾਫ ਵੀ ਨਹੀਂ ਕਿਸੇ ਪਾਰਟੀ ਦੇ ਖਿਲਾਫ ਕਿਸੇ ਬੰਦੇ ਖਿਲਾਫ ਵੀ ਪਰਸਨਲ ਅਟੈਕ ਨਹੀਂ ਕੀਤਾ। ਫਰੀਦਕੋਟ ਦਾ ਘਟਾ ਫਰੀਦਕੋਟ ਇਲੈਕਸ਼ਨ ਲੜਿਆ ਕਿ ਹਮੋਂ ਵੀ ਦੁਬਾਰਾ ਫਰੀਦਕੋਟ ਦਾ ਟੈਚ ਰਹੋਗੇ ਉੱਥੇ ਆਦੇ ਜਾਂਦੇ ਰਹੋਗੇ ਜਾਂ ਦੁਬਾਰਾ ਫਰੀਦਕੋਟ ਵਾਸੀ ਬਾਬਾ ਫਰੀਦ ਦੀ ਨਗਰੀ ਆ ਮਕਦਸ ਨਗਰੀ ਆ ਉੱਥੇ ਤੇ ਜਦੋਂ ਮੈਂ ਗਾਉਣ ਵੀ ਜਾਂਦਾ ਸੀ ਤੇ ਮੈਂ ਜੁੱਤੀ ਬਾਹਰ ਹੀ ਲਾ ਦਿੰਦਾ ਸੀ ਨੰਗੇ ਪੈਰੀ ਮੈਂ ਫਿਰਿਆ ਨੰਗੇ ਪੈਰੀ ਜਾਇਆ ਕਰਾਂਗਾ। ਜਿਹੜੇ ਸਵਾਲਾ ਪੂਟਾਂ ਨੇ ਕਟ ਦੇ ਵਿਸ਼ਵਾਸ ਕੀਤਾ ਕਿ ਤੁਸੀਂ ਮੇਰੇ ਨਾਲ ਖੜੇ ਹੋਗੇ ਜਾਂ ਹਰ ਦੁੱਖ ਸੁੱਖ ਚ ਖੜਾ ਹੋਵਾਂਗਾ। ਜਦੋਂ ਯਾਦ ਕਰਾਂਗੇ ਲekin ਜਿਹੜਾ ਜਿੱਤ ਜਾਏ ਵਿਕਾਸ ਕਰਾਉਣਾ ਉਹਦਾ ਫਰਜ਼ ਹੁੰਦਾ ਜੇ ਮੈਂ ਆਊਟ ਆਫ ਦੀ ਵੇ ਜਾ ਕੇ ਕੰਮ ਕਰਾਂਗਾ ਤੇ ਤੁਹਾਨੂੰ ਪਤਾ ਜਿਹੜੀ ਪਾਰਟੀ ਚਾ ਉਹਦੇ ਵੀ ਪਾਰਟੀ ਦੇ ਅਹੁਦੇਦਾਰਾਂ ਨੂੰ ਪੁੱਛ ਕੇ ਨਾ ਜਾਓ ਅਗਲਾ ਮੰਡਲ ਦੇ ਅਕਸ਼ ਦਾ ਕਹਿ ਦਿੰਦਾ ਇਹ ਬਿਨਾਂ ਪੁੱਛਿਆ ਕਿੱਦਾਂ ਆ ਗਿਆ ਮੇਰੇ ਇਲਾਕੇ ਇਸ ਕਰਕੇ ਮੈਂ ਬਿਨਾਂ ਬੁਲਾਇਆ ਤੇ ਨਹੀਂ ਜਾਵਾਂਗਾ ਹਾਂ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ ਉਹਨਾਂ ਦੇ ਦੁੱਖ ਸੁੱਖ ਚ ਹਾਜ਼ਰ ਰਵਾਂਗਾ ਜਦੋਂ ਮੈਨੂੰ ਫੋਨ ਕਰਨਗੇ ਦੋ ਚਾਰ ਦਿਨ ਦਾ ਥਕੇਵਾ ਹੈਗਾ ਜੇ ਮੈਂ ਘੱਟ ਫੋਨ ਲੈ ਸਕਾਂ ਤੇ ਮੈਨੂੰ ਮਾਫ਼ ਕਰ ਦੇਣ ਫਿਰ ਉਸ ਤੋਂ ਬਾਅਦ ਨੋਰਮਲ ਲਾਈਫ ਜੀਵਾਂਗਾ ਮੈਂ ਫੋਨ ਸਾਰਿਆਂ ਦਾ ਖੁਦ ਚੁੱਕਦਾ ਜਦੋਂ ਗਾਉਂਦਾ ਹੁੰਦਾ ਸੀ ਉਦੋਂ ਵੀ ਹੁਣ ਵੀ ਸੁਨੇਹਾ ਪੰਜਾਬ ਦੀ ਸੁਨੇਹਾ ਪੰਜਾਬ ਲਈ ਹੀ ਸੁਨੇਹਾ ਸ਼ਾਂਤ ਰਹੋ ਇਲੈਕਸ਼ਨ ਓਵਰ ਹੋ ਗਿਆ ਹੁਣ ਬਹੁਤਾ ਜ਼ਿਆਦਾ ਇਸ ਤਰ੍ਹਾਂ ਨਹੀਂ ਕਰਨਾ ਕਿ ਕੋਈ ਜਿੱਤ ਵੀ ਜਾਂਦਾ ਖਿਡਾਰੀ ਜਿੱਤ ਵੀ ਜਾਂਦੇ ਨੇ ਖਿਡਾਰੀ ਹਾਰ ਵੀ ਜਾਂਦੇ ਨੇ ਬਾਅਦ ਵਿੱਚ ਪਿਆਰ ਨਾਲ ਰਹੋ ਆਪਣਾ ਇਤਿਫਾਕ ਭਾਈਚਾਰਾ ਬਣਾ ਕੇ ਰੱਖੋ ਹਾਂਜੀ ਅੱਜ ਵੀ ਇਹ ਜਿਹੜੀ ਹੈ ਜੇਂ ਚਿੱਟੇ ਨਾਲ ਲੜਦੀ